Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ। ਇਹ ਖਬਰ ਪੱਤਰਕਾਰਤਾ ਦੇ ਵਿੱਚ ਰਿਫਾਰਮਸ ਨਾਲ ਜੁੜੀ ਹੋਈ ਹੈ, ਜਿਸ ਵਿੱਚ ਅਸੀਂ ਇੱਕ ਬਹਾਦਰ ਐਡੀਟਰ ਨੂੰ ਸੈਲੂਟ ਕਰ ਰਹੇ ਹਾਂ। ਪਹਿਲਾਂ ਖਬਰ ਸੰਖੇਪ 'ਚ ਤੇ ਫਿਰ ਦਿਆਂਗੇ ਵਿਸਤਾਰ। ਇੱਕ ਵੱਡੇ ਅਖਬਾਰ ਦੇ ਬਹਾਦਰ ਅਤੇ ਇਮਾਨਦਾਰ ਐਡੀਟਰ ਨੇ ਦੇਸ਼ ਭਰ 'ਚ ਮਿਸਾਲ ਕਾਇਮ ਕਰਦਿਆਂ ਆਦੇਸ਼ ਜਾਰੀ ਕੀਤਾ ਕਿ ਸਾਰੇ ਪੱਤਰਕਾਰ ਅਤੇ ਦਫ਼ਤਰੀ ਮੁਲਾਜ਼ਮ ਜੋ ਉਸ ਅਖਬਾਰ ਦੇ ਵਿੱਚ ਕੰਮ ਕਰਦੇ ਨੇ, ਹਰ ਸਾਲ ਆਪਣੀ ਐਨੂਅਲ ਪ੍ਰਾਪਰਟੀ ਰਿਟਰਨ ਭਰਨਗੇ। ਪੱਤਰਕਾਰਾਂ ਦੇ ਸਮਾਜ ਦੇ ਵਿੱਚ ਖਰਾਬ ਹੁੰਦੇ ਇਮੇਜ ਨੂੰ, ਛਵੀ ਨੂੰ ਰੋਕਣ ਲਈ ਇਹੋ ਜਿਹਾ ਆਦੇਸ਼ ਬਹੁਤ ਸਹਾਈ ਸਿੱਧ ਹੋਏਗਾ। ਅਜਿਹਾ ਵਧੀਆ ਪਾਥ ਬ੍ਰੇਕਿੰਗ ਆਦੇਸ਼ ਅੱਜ ਤੱਕ ਕਿਸੇ ਵੀ ਪੰਜਾਬ ਤੋਂ ਬਾਹਰਲੇ ਅਖਬਾਰ 'ਚ ਜਾਂ ਕਿਸੇ ਹੋਰ ਵੱਡੇ ਪੱਤਰਕਾਰਤਾ ਨਾਲ ਜੁੜੇ ਅਦਾਰੇ ਵਿੱਚ ਸੁਣਨ ਨੂੰ ਨਹੀਂ ਮਿਲਿਆ। ਐਡੀਟਰ ਸਰ, ਪੰਜਾਬ ਦਸਤਾਵੇਜ਼ ਤੁਹਾਨੂੰ ਸੈਲੂਟ ਕਰਦਾ। ਹੁਣ ਖਬਰ ਦੇ ਵਿਸਤਾਰ। ਇਸ ਸੁਹਿਰਦ ਐਡੀਟਰ ਸਾਹਿਬ ਨੂੰ ਭਾਵੇਂ ਐਨੂਅਲ ਪ੍ਰਾਪਰਟੀ ਰਿਟਰਨ ਭਰਨ ਲਈ ਆਦੇਸ਼ ਅਹੁਦਾ ਸਾਂਭਣ ਤੋਂ ਉਹਨਾਂ ਨੇ ਕੁਝ ਕੁ ਮਹੀਨੇ 2021 ਦੇ ਵਿੱਚ ਜਾਰੀ ਕੀਤਾ, ਪਰ ਇਸ ਬਾਰੇ ਜਨਤਕ ਜਾਣਕਾਰੀ ਹੁਣ ਹੀ ਹੋਈ ਹੈ। ਕੱਲ੍ਹ ਦੁਪਹਿਰ ਇਸ ਅਖਬਾਰ ਦੇ ਇੱਕ ਪੱਤਰਕਾਰ ਨੇ ਮੇਰੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਾਡੇ ਅਖਬਾਰ ਦੇ ਕੁਝ ਕੁ ਪੱਤਰਕਾਰਾਂ ਨੇ, ਸਿਰਫ 4 ਨੇ ਹੀ ਪ੍ਰਾਪਰਟੀ ਰਿਟਰਨ ਭਰੀ ਹੈ। ਮੈਂ ਸ਼ੁਰੂ ਤੋਂ ਭਰਦਾ ਆ ਰਿਹਾ, ਪਿਛਲੇ 2 ਸਾਲ ਤੋਂ ਭਰ ਰਿਹਾ, ਤੀਜੇ ਸਾਲ ਵੀ ਭਰਤੀ ਆ। ਮੈਂ ਹੈਰਾਨ ਹੋਇਆ, ਮੈਂ ਕਿਹਾ ਤੁਸੀਂ ਪ੍ਰਾਪਰਟੀ ਰਿਟਰਨ ਕਿਸ ਬੇਸ ਤੇ ਭਰ ਰਹੇ ਹੋ? ਇਹ ਤਾਂ ਸਰਕਾਰੀ ਮੁਲਾਜ਼ਮਾਂ ਨੂੰ ਭਰਨੀ ਲਾਜ਼ਮੀ ਹੁੰਦੀ ਹੈ ਹਰ ਸਾਲ। ਉਹਨਾਂ ਨੇ ਦੱਸਿਆ ਕਿ ਸਾਡੇ ਇਸ ਐਡੀਟਰ ਸਾਹਿਬ ਨੇ ਇਹ ਰਵਾਇਤ 3 ਸਾਲ ਤੋਂ ਸ਼ੁਰੂ ਕੀਤੀ ਆ ਤਾਂ ਕਿ ਪੱਤਰਕਾਰਤਾ ਦੇ ਵਿੱਚ ਪਾਰਦਰਸ਼ਤਾ ਲਿਆਂਦੀ ਜਾ ਸਕੇ। ਸਿਰਫ ਰਿਪੋਰਟਰਸ ਦੀ ਗੱਲ ਇਸ ਪੱਤਰਕਾਰ ਨੇ ਮੇਰੇ ਨਾਲ ਕੀਤੀ, ਨਾ ਕਿ ਬਾਕੀ ਦਫ਼ਤਰੀ ਸਟਾਫ ਦੀ ਜਾਂ ਡੈਸਕ ਸਟਾਫ ਦੀ। ਮੈਂ ਇਸ ਅਖਬਾਰ ਦੇ 6 ਪੱਤਰਕਾਰਾਂ ਨਾਲ ਇਸ ਤੋਂ ਬਾਅਦ ਸੰਪਰਕ ਕੀਤਾ, ਇਨਕਲੂਡਿੰਗ ਦੀ ਬਿਊਰੋ ਚੀਫ। 2 ਪੱਤਰਕਾਰਾਂ ਨੇ ਮੈਨੂੰ ਰਿਸਪੌਂਡ ਕੀਤਾ ਅਤੇ ਕਿਹਾ, ਬਾਈ ਜੀ ਅਸੀਂ ਭਰ ਚੁੱਕੇ ਹਾਂ।
ਬਾਕੀਆਂ ਬਾਰੇ ਸਾਨੂੰ ਪਤਾ ਨਹੀਂ। ਇੱਕ ਪੱਤਰਕਾਰ ਨੇ ਕਿਹਾ ਕਿ ਇਹੋ ਜਿਹਾ ਆਦੇਸ਼ ਵੀ ਜਾਰੀ ਹੋ ਚੁੱਕਿਆ ਹੈ? ਮੈਂ ਕਿਹਾ ਤੁਹਾਡੇ ਅਦਾਰੇ 'ਚ ਹੋ ਚੁੱਕਿਆ। ਕਹਿੰਦਾ ਜੀ ਮੈਂ ਨੋਟਿਸ ਬੋਰਡ ਕਦੇ ਪੜ੍ਹਦਾ ਨਹੀਂ, ਦੇਖਦਾ ਨਹੀਂ, ਇਸ ਕਰਕੇ ਸ਼ਾਇਦ ਮੈਨੂੰ ਪਤਾ ਨਹੀਂ ਲੱਗਿਆ। ਪਰ ਬਾਅਦ ਦੇ ਵਿੱਚ ਮੈਨੂੰ ਜਾਣਕਾਰੀ ਪ੍ਰਾਪਤ ਹੋਈ ਕਿ ਇਸ ਐਡੀਟਰ ਸਾਹਿਬ ਨੇ ਆਦੇਸ਼ ਸਾਰੇ ਸਟਾਫ ਨੂੰ, ਇਨਕਲੂਡਿੰਗ ਦਫ਼ਤਰੀ ਤੇ ਪੱਤਰਕਾਰ, ਡੈਸਕ ਤੇ ਫੀਲਡ ਵਾਲੇ, ਉਹਨਾਂ ਨੂੰ ਈਮੇਲ ਰਾਹੀਂ ਵੀ ਸੂਚਿਤ ਕੀਤਾ ਕਿ ਹਰ ਸਾਲ ਤੁਸੀਂ ਆਪਣੀ ਪ੍ਰਾਪਰਟੀ ਰਿਟਰਨ ਭਰਨੀ ਹੈ। ਫਿਰ ਮੈਂ ਪੁੱਛਿਆ ਕਿ ਬਾਕੀ ਦੇ ਲੋਕ ਜਾਇਦਾਦ ਦੇ ਵੇਰਵੇ ਕਿਉਂ ਨਹੀਂ ਦੇ ਰਹੇ, ਤਾਂ ਮੈਨੂੰ ਜਵਾਬ ਮਿਲਿਆ ਕਿ ਜਿਹੜੇ ਪੱਤਰਕਾਰ ਰੈਗੂਲਰ ਸਰਵਿਸ 'ਚ ਨੇ, ਯਾਨੀ ਕਿ ਪੱਕੇ ਮੁਲਾਜ਼ਮ ਨੇ, ਕੰਟਰੈਕਟ ਸਿਸਟਮ ਦੇ ਵਿੱਚ ਨਹੀਂ, ਉਹ ਸ਼ਾਇਦ ਇਸ ਕਰਕੇ ਪਰਵਾਹ ਨਹੀਂ ਕਰਦੇ ਕਿ ਦੇਖੀ ਜਾਏਗੀ। ਇੱਥੇ ਮੈਂ ਜ਼ਿਕਰ ਕਰਦਾ ਚੱਲਾਂ, ਜਿਹੜੀ ਪਰਮਾਨੈਂਸ ਜੌਬ ਸਿਕਿਉਰਿਟੀ ਦੀ ਗੱਲ ਹੁੰਦੀ ਆ, ਇਸੇ ਨਿਯਮ ਦੇ ਤਹਿਤ ਬਿਊਰੋਕ੍ਰੇਸੀ ਦੇ ਵਿੱਚ, ਜਿਹਦੇ ਵਿੱਚ ਸ਼ਾਮਲ ਨੇ ਆਈਏਐਸ ਤੇ ਆਈਪੀਐਸ ਅਧਿਕਾਰੀ, ਉਹਨਾਂ ਨੂੰ ਵੀ ਛੇਤੀ ਕਿਤੇ ਹਿਲਾਇਆ ਨਹੀਂ ਜਾ ਸਕਦਾ, ਕਿਉਂਕਿ ਉਹਨਾਂ ਨੂੰ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੀ ਧਾਰਾ 17A ਤਹਿਤ ਪ੍ਰੋਟੈਕਸ਼ਨ ਦਿੱਤੀ ਗਈ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਜੇ ਕੋਈ ਸਾਡੇ ਵਿਰੁੱਧ ਕੁਝ ਸਾਬਤ ਵੀ ਹੁੰਦਾ ਹੈ ਤਾਂ ਕੇਂਦਰ ਸਰਕਾਰ ਤੋਂ ਪ੍ਰੋਸੀਕਿਊਸ਼ਨ ਸੈਂਕਸ਼ਨ ਪ੍ਰਾਪਤ ਨਹੀਂ ਹੋਣੀ। ਸੋ ਇਸ ਕਿਸਮ ਦੀ ਜਿਹੜੀ ਐਟੀਟਿਊਡ ਆ, ਇਹਨਾਂ ਪਰਮਾਨੈਂਟ ਰੈਗੂਲਰ ਪੱਤਰਕਾਰਾਂ ਦੇ ਸੁਭਾਅ ਦੇ ਵਿੱਚ ਇਸ ਖਬਰ ਤੋਂ ਸਾਹਮਣੇ ਆਉਂਦਾ। ਮੈਂ ਅਖਬਾਰ ਦੇ ਜਨਰਲ ਮੈਨੇਜਰ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਦੇ ਪੀਏ ਨੇ ਮੈਨੂੰ ਕਿਹਾ ਜੀ ਵਿਸ਼ਾ ਕੀ ਹੈ? ਦੱਸਿਆ। ਕਹਿੰਦੇ ਠੀਕ ਹੈ ਜੀ, ਮੈਂ ਤੁਹਾਨੂੰ ਅਗਲੇ 15 ਮਿੰਟਾਂ ਦੇ ਵਿੱਚ ਜਵਾਬ ਦਿੰਦਾ, ਟੈਲੀਫੋਨ ਕਾਲ ਬੈਕ ਕਰਦਾ, ਆਪਣਾ ਫੋਨ ਲਿਖਾ ਦਿਓ। ਫੋਨ ਉਹਨਾਂ ਨੂੰ ਮੈਂ ਲੈਂਡਲਾਈਨ ਤੇ ਕੀਤਾ ਸੀ। ਉਸ ਤੋਂ ਬਾਅਦ ਨਾ ਉਹਨਾਂ ਪੀਏ ਸਾਹਿਬ ਦਾ ਫੋਨ ਆਇਆ ਤੇ ਨਾ ਉਹਨਾਂ ਨੇ ਫਿਰ ਫੋਨ ਚੁੱਕਿਆ। ਲਓ ਦੋਸਤੋ, ਹੁਣ ਤੁਹਾਨੂੰ ਹਿਸਟਰੀ ਦੱਸ ਦਿੰਦੇ ਆ ਕਿ ਪੱਤਰਕਾਰਾਂ ਨੂੰ ਖੁਸ਼ ਕਰਨ ਦੀ ਹਿਸਟਰੀ ਸਰਕਾਰਾਂ ਦੀ ਕੀ ਰਹੀ। ਜਦੋਂ ਵੀ ਕੋਈ ਸਰਕਾਰ ਬਣਦੀ ਹੈ, ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਮੀਡੀਆ ਨੂੰ ਆਪਣੇ ਵੱਲ ਰੱਖਿਆ ਜਾਏ। ਮੇਰੀ 34 ਸਾਲ ਦੀ ਪੱਤਰਕਾਰਤਾ ਦੀ ਕੈਰੀਅਰ ਦੇ ਵਿੱਚ ਮੈਂ ਵੇਖਿਆ ਕਿ ਮੁੱਖ ਮੰਤਰੀ ਪੱਤਰਕਾਰਾਂ ਨੂੰ ਖੁਸ਼ ਕਰਨ ਲਈ ਬਹੁਤ ਕੁਝ ਕਰਦੇ ਨੇ, ਸਪੈਸ਼ਲੀ ਉਹ ਪੱਤਰਕਾਰ ਜਿਨ੍ਹਾਂ ਕੋਲ ਪੰਜਾਬ ਬੀਟ ਹੁੰਦੀ ਆ, ਉਹਨਾਂ ਨੂੰ ਫੈਸਿਲਿਟੀਆਂ ਦਿੱਤੀਆਂ ਜਾਂਦੀਆਂ ਨੇ, ਕਈ ਕਿਸਮ ਦੀਆਂ ਫੈਸਿਲਿਟੀਆਂ। ਉਹਨਾਂ ਨੂੰ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਰਾਹੀਂ ਗਿਫਟ ਆਦਿ, ਦੀਵਾਲੀ, ਦੁਸਹਿਰਾ, ਨਵਾਂ ਸਾਲ, ਲੋਹੜੀ, ਹਰ ਤਿਉਹਾਰ ਤੇ ਗਿਫਟ ਦਿੱਤੇ ਜਾਂਦੇ ਆ ਮਹਿੰਗੇ ਸਸਤੇ ਕਰਕੇ। ਦਾਰੂ ਪੀਣ ਵਾਲਿਆਂ ਨੂੰ ਵਧੀਆ ਸਕਾਚ ਵਿਸਕੀ, ਬਾਕੀ ਹੋਰ ਕੁਛ ਜਿਹੜੇ ਵੈਸ਼ਨੂੰ ਆ ਉਹਨਾਂ ਨੂੰ ਡਰਾਈ ਫਰੂਟ ਦੇ ਡੱਬੇ ਜਾਂ ਹੋਰ ਮਹਿੰਗੀਆਂ ਵਸਤਾਂ, ਘੜੀਆਂ ਆਦਿ, ਮਹਿੰਗੇ ਪੈਨ, ਸੈਂਟ ਆਦਿ।
ਇਹ ਸਾਰਾ ਖਰਚਾ ਸਰਕਾਰੀ ਖਜ਼ਾਨੇ 'ਚ ਹੁੰਦਾ ਹੈ, ਯਾਨੀ ਕਿ ਲੋਕਾਂ ਦੇ ਪੈਸਿਆਂ ਨਾਲ ਇਹ ਗਿਫਟ ਵਗੈਰਾ ਦਿੱਤੇ ਜਾਂਦੇ ਆ। ਕੁਝ ਮੁੱਖ ਮੰਤਰੀਆਂ ਨੇ ਪੱਤਰਕਾਰਾਂ ਨੂੰ ਪਲਾਟ ਅਲਾਟ ਕਰਨ ਦੀ ਜਿਹੜੀ ਆ ਪ੍ਰਵਿਰਤੀ ਉਹ ਵੀ ਸ਼ੁਰੂ ਕੀਤੀ, ਤਾਂ ਉਹਨਾਂ ਨੂੰ ਖਾਸ ਕਿਸਮ ਦੇ ਖਾਸ ਏਰੀਆ ਦੇ ਵਿੱਚ ਪਲਾਟਸ ਅਲਾਟ ਹੋਏ ਤੇ ਫਿਰ ਇਹਨਾਂ ਪੱਤਰਕਾਰਾਂ ਨੂੰ ਇੱਕ ਮੁੱਖ ਮੰਤਰੀ ਨੇ ਪੈਨਸ਼ਨ ਵੀ ਲਾਤੀ, ਜਦੋਂ ਕਿ ਸਰਕਾਰੀ ਮੁਲਾਜ਼ਮ ਹੈ ਨਹੀਂ। ਤੇ ਫਿਰ ਹੁਣ ਇਹ ਮੰਗ ਕੀਤੀ ਜਾ ਰਹੀ ਹੈ ਕੁਝ ਯੂਨੀਅਨਸ ਵੱਲੋਂ ਕਿ ਪੈਨਸ਼ਨ ਨੂੰ ਡਬਲ ਕਰ ਦਿਓ, 10,000 ਤੋਂ 20 ਕਰ ਦਿਓ। ਤੇ ਫਿਰ ਅਗਲੀ ਗੱਲ ਵੀ ਸਰਕਾਰੀ ਮਕਾਨ ਇਹਨਾਂ ਪੱਤਰਕਾਰਾਂ ਨੂੰ ਦਿੱਤੇ ਜਾਂਦੇ ਆ, ਅਲਾਟ ਕੀਤੇ ਜਾਂਦੇ ਆ। ਇਹ ਫਿਰ ਉਹ ਪੱਤਰਕਾਰ ਦੀ ਆਪਣੀ ਜਿਹੜੀ ਹੈ ਪੋਜੀਸ਼ਨ ਡਿਪੈਂਡ ਕਰਦੀ ਹੈ, ਉਹਨੇ ਵੱਡਾ ਮਕਾਨ ਅਲਾਟ ਕਰਾਉਣਾ ਹੈ, ਛੋਟਾ ਕਰਾਉਣਾ ਹੈ, 16 ਸੈਕਟਰ ਵਾਲਾ ਵੱਡਾ 2 ਕਨਾਲ ਵਾਲੀ ਕੋਠੀ ਕਰਾਉਣੀ ਹੈ, ਇਹ ਉਹਦੀ ਆਪਣੀ ਹੈਸੀਅਤ ਦੇ ਮੁਤਾਬਕ ਸਰਕਾਰਾਂ ਡਿਸਾਈਡ ਕਰਦੀਆਂ। ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਵੀ ਮਕਾਨ ਨੇ, ਯੂਟੀ ਦੇ ਵੀ ਨੇ, ਹਰਿਆਣਾ ਦੇ ਵੀ ਨੇ ਕੋਟਾ। ਤੇ ਇਹਦੇ ਵਿੱਚ ਮੈਂ ਜ਼ਿਕਰ ਕਰਾਂ ਕਿ ਇੱਕ ਪੁਰਾਣੀ ਖਬਰ ਚੱਲੀ ਜਦੋਂ ਕਿ ਇੱਕ ਪੱਤਰਕਾਰ ਚੰਦਰ ਸੁਤਾ ਡੋਗਰਾ ਇੰਡੀਅਨ ਐਕਸਪ੍ਰੈਸ 'ਚ ਕੰਮ ਕਰਦੀ ਸੀ, ਉਸ ਦੀ ਖਬਰ ਤੋਂ ਬਾਅਦ ਇਹ ਮਸਲਾ ਭਖਿਆ ਤੇ ਹਾਈ ਕੋਰਟ 'ਚ ਗਿਆ। ਹਾਈ ਕੋਰਟ ਨੇ ਇੱਕ ਪਾਲਿਸੀ ਨਿਰਧਾਰਿਤ ਕੀਤੀ ਕਿ ਸਰਕਾਰੀ ਮਕਾਨਾਂ ਦੇ ਵਿੱਚ ਪੱਤਰਕਾਰਾਂ ਨੂੰ ਤੁਸੀਂ ਇਸ ਪਾਲਿਸੀ ਦੇ ਮੁਤਾਬਕ ਕੋਟੇ ਦੇ ਅਨੁਸਾਰ ਪਲਾਟ ਅਲਾਟ ਕਰ ਸਕਦੇ ਹੋ। ਉਹਦੇ ਵਿੱਚ ਕੁਝ ਪਰਸੈਂਟੇਜ ਫਿਕਸ ਕੀਤੀ ਗਈ। ਹਾਈ ਕੋਰਟ ਨੇ ਕਿਹਾ ਕਿ ਪਹਿਲ ਸਰਕਾਰੀ ਮੁਲਾਜ਼ਮਾਂ ਦੀ ਹੋਣੀ ਚਾਹੀਦੀ ਆ, ਉਦੋਂ ਬਾਅਦ ਫਿਰ ਪੱਤਰਕਾਰਾਂ ਦੀ ਵਾਰੀ ਆਏਗੀ। ਮੈਨੂੰ ਤਾਜ਼ਾ ਜਾਣਕਾਰੀ ਇਹ ਮਿਲੀ ਆ ਕਿ ਇਸ ਪਾਲਿਸੀ ਨੂੰ ਹੁਣ ਭੁੱਲ ਭੁਲਾ ਦਿੱਤਾ ਗਿਆ ਹੈ ਅਤੇ ਕੁਝ ਪੱਤਰਕਾਰ ਇਸ ਪਾਲਿਸੀ ਦੇ ਵਿਰੁੱਧ ਜਾ ਕੇ ਵੀ ਸਰਕਾਰੀ ਮਕਾਨ ਅਲਾਟ ਕਰਨ ਦੇ ਵਿੱਚ ਕਾਮਯਾਬ ਹੋ ਗਏ ਨੇ, ਜਿਹਦਾ ਅਸੀਂ ਡਟਵਾਂ ਵਿਰੋਧ ਕਰਦੇ ਹਾਂ ਅਤੇ ਇਹ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਤੇ ਸਰਕਾਰਾਂ ਨੂੰ ਕਿ ਪਾਲਿਸੀ ਦੇ ਅਨੁਸਾਰ ਜੋ ਕਰਨਾ ਹੈ ਉਹ ਤੁਸੀਂ ਕਰੋ। ਨਜਾਇਜ਼ ਤੁਸੀਂ ਮੁਲਾਜ਼ਮਾਂ ਦਾ, ਸਰਕਾਰੀ ਮੁਲਾਜ਼ਮਾਂ ਦਾ ਹੱਕ ਮਾਰ ਕੇ ਪੱਤਰਕਾਰਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਨਾ ਕਰੋ। ਅਗਲੀ ਗੱਲ ਆਉਂਦੀ ਹੈ ਜੀ ਜ਼ਮੀਨ ਬਾਰੇ। ਕੁਝ ਸਰਕਾਰਾਂ ਚੰਡੀਗੜ੍ਹ ਦੇ ਵਿੱਚ ਕੁਝ ਪੱਤਰਕਾਰਾਂ ਦੀਆਂ ਸੁਸਾਇਟੀਆਂ, ਟਰਸਟ ਬਣਾ ਕੇ ਉਹਨਾਂ ਨੂੰ ਵੱਡੇ ਪਲਾਟ ਅਲਾਟ ਕਰ ਗਈਆਂ। ਖੈਰ, ਇਹ ਵਿਸ਼ਾ ਕੁਝ ਘੋਖ ਮੰਗਦਾ ਹੈ ਕਿ ਕਿਸ ਤਰੀਕੇ ਨਾਲ ਇਹਨਾਂ ਸੁਸਾਇਟੀਆਂ ਜਾਂ ਟਰਸਟ ਨੂੰ, ਜਿਹਦੇ ਵਿੱਚ ਸਾਰੇ ਹੀ ਫੈਮਿਲੀ ਮੈਂਬਰ ਹੁੰਦੇ ਆ ਪੱਤਰਕਾਰ ਦੇ, ਉਹਨਾਂ ਨੂੰ ਵੱਡੇ ਪਲਾਟ ਮੁੱਖ ਮੰਤਰੀ ਕਿਵੇਂ ਅਲਾਟ ਕਰਾ ਗਏ, ਕਿਉਂਕਿ ਯੂਟੀ ਦਾ ਜਿਹੜਾ ਗਵਰਨਰ ਹੈ ਜਾਂ ਐਡਮਿਨਿਸਟ੍ਰੇਟਰ ਹੈ, ਪੰਜਾਬ ਦਾ ਵੀ ਗਵਰਨਰ ਹੈ।
ਸੋ ਪੰਜਾਬ ਦੇ ਮੁੱਖ ਮੰਤਰੀ ਦਾ ਸੰਪਰਕ ਯੂਟੀ ਦੇ ਐਡਮਿਨਿਸਟ੍ਰੇਟਰ ਯਾਨੀ ਕਿ ਪੰਜਾਬ ਦੇ ਗਵਰਨਰ ਨਾਲ ਲਗਾਤਾਰ ਬਣਿਆ ਹੁੰਦਾ ਹੈ। ਤਾਂ ਫਿਰ ਉਹਨਾਂ ਸੰਪਰਕ ਦਾ ਫਾਇਦਾ ਉਠਾਉਂਦੇ ਹੋਏ ਮੁੱਖ ਮੰਤਰੀ ਪੱਤਰਕਾਰਾਂ ਨੂੰ ਵੀ ਫਾਇਦਾ ਪਹੁੰਚਾਉਂਦੇ ਰਹੇ ਆ। ਇਹੋ ਜਿਹੀ ਇੱਕ ਦੋ ਮਿਸਾਲ ਸਾਡੇ ਨਜ਼ਰ ਦੇ ਵਿੱਚ ਹੈ, ਜਿਹਦੀ ਅਸੀਂ ਹਜੇ ਤਫਤੀਸ਼ ਕੀਤੀ ਨਹੀਂ, ਘੋਖ ਕੀਤੀ ਨਹੀਂ, ਕਰਾਂਗੇ ਤੇ ਫਿਰ ਸ਼ਾਇਦ ਵੱਖਰੀ ਖਬਰ ਬਣੂਗੀ। ਹੋਰ ਦੱਸਦੇ ਹਾਂ ਤੁਹਾਨੂੰ, ਸਾਡੇ ਧਿਆਨ ਵਿੱਚ ਇਹ ਵੀ ਆਇਆ ਕੁਝ ਕੋਲੋਨਾਈਜ਼ਰਸ ਪੱਤਰਕਾਰਾਂ ਨੂੰ 50% ਦੀ ਕੀਮਤ ਤੇ ਫਲੈਟ ਜਾਂ ਪਲਾਟ ਦਿੰਦੇ ਨੇ, ਆਫਰ ਕਰਦੇ ਨੇ। ਇੱਕ ਪੱਤਰਕਾਰ ਨੇ ਖੁਦ ਮੈਨੂੰ ਦੱਸਿਆ ਕਿ ਜੀ ਫਲਾਣੇ ਫਲਾਣੇ ਕੋਲੋਨਾਈਜ਼ਰ ਨੇ ਆਪਣੀ ਵਧੀਆ ਕਲੋਨੀ ਦੇ ਵਿੱਚ ਮੈਨੂੰ ਬਣਿਆ ਬਣਾਇਆ ਫਲੈਟ 50% ਕੀਮਤ ਤੇ ਦੇਣ ਲਈ ਆਫਰ ਕੀਤੀ। ਤਾਂ ਉਸ ਪੱਤਰਕਾਰ ਨੇ ਦੱਸਿਆ ਕਿ ਮੈਂ ਹੱਥ ਬੰਨ੍ਹ ਕੇ ਉਸ ਤੋਂ ਮਾਫੀ ਮੰਗੀ ਕਿ ਨਹੀਂ ਜੀ, thank you very much. ਖੈਰ, ਕੁਝ ਪੱਤਰਕਾਰ ਇਹੋ ਜਿਹੇ ਵੀ ਨੇ ਜਿਨ੍ਹਾਂ ਨੇ ਇਹ ਪਲਾਟ ਕੋਈ ਇਸ ਕੋਲੋਨਾਈਜ਼ਰ ਤੋਂ ਜਾਂ ਕਿਸੇ ਹੋਰ ਕੋਲੋਨਾਈਜ਼ਰ ਤੋਂ ਵੱਡੇ ਤੋਂ ਲਏ ਹੈ, ਇਹ ਮੈਨੂੰ ਪਤਾ ਨਹੀਂ ਉਹ ਤੇ ਰਿਬੇਟ 50% ਲਈ ਹੈ ਜਾਂ ਪੂਰੇ ਪੈਸੇ ਦਿੱਤੇ ਆ। That is something which needs to be looked into, inquired into. ਹੁਣ ਉਹਦੇ ਭਗਵੰਤ ਮਾਨ ਦੀ ਸਰਕਾਰ ਤੇ, ਭਗਵੰਤ ਮਾਨ ਦੀ ਸਰਕਾਰ ਕੁਝ ਵੱਖਰੀ ਆ। ਇਹ ਪੱਤਰਕਾਰਾਂ ਨੂੰ ਜਿਵੇਂ ਪਿਛਲੀਆਂ ਸਰਕਾਰਾਂ ਪ੍ਰਕਾਸ਼ ਸਿੰਘ ਬਾਦਲ ਤੇ ਕੈਪਟਨ ਅਮਰਿੰਦਰ ਦੀ ਸੀ, ਉਸ ਤਰ੍ਹਾਂ ਕੰਮ ਨਹੀਂ ਕਰ ਰਹੀ। ਬਾਦਲ ਸਾਹਿਬ ਦੀ ਸਰਕਾਰ ਵਿੱਚ ਖਾਸ ਕਰਕੇ ਜਦੋਂ ਕੋਈ ਪ੍ਰੈਸ ਕਾਨਫਰੰਸ ਹੁੰਦੀ ਤਾਂ ਪੱਤਰਕਾਰ ਨੂੰ ਨਾਲ ਦੀ ਕੁਰਸੀ ਤੇ ਬਿਠਾ ਲਿਆ ਜਾਂਦਾ ਸੀ, ਚੋਣਵੇਂ ਪੱਤਰਕਾਰਾਂ ਨੂੰ। ਉਹਦੇ ਨਾਲ ਹੁੰਦਾ ਇਹ ਸੀ ਕਿ ਜਦੋਂ ਫੋਟੋਆਂ ਛਪਦੀਆਂ ਜਾਂ ਵੀਡੀਓ ਚੱਲਦੀ ਤਾਂ ਇਹ ਨਸ਼ਰ ਹੋ ਜਾਂਦਾ ਸੀ ਕਿ ਕਿਹੜਾ ਪੱਤਰਕਾਰ ਮੁੱਖ ਮੰਤਰੀ ਦੇ ਨਾਲ ਬੈਠਾ ਹੈ। ਤਾਂ ਫਿਰ ਉਹ ਜਦੋਂ ਚਰਚਾ ਹੋ ਜਾਂਦੀ ਸੀ, ਉਸ ਪੱਤਰਕਾਰ ਦਾ ਦਬਦਬਾ ਸਰਕਾਰੇ ਦਰਬਾਰੇ ਹੋ ਜਾਂਦਾ ਸੀ। ਫਿਰ ਬਹੁਤ ਕੁਝ ਹੋ ਜਾਂਦਾ ਸੀ। ਉਸ ਤੋਂ ਬਾਅਦ ਉਹ ਪੱਤਰਕਾਰ ਦੀ ਬਹੁਤ ਹੈਸੀਅਤ ਵੱਧ ਜਾਂਦੀ ਸੀ, ਲੋਕ ਡਰਦੇ ਡਰਾਉਂਦੇ ਸੀ ਉਹਦੇ ਤੋਂ, ਆਪਣੇ ਕੰਮ ਵੀ ਕਰਾ ਕਰੂ ਲੈਂਦੇ ਸੀ ਉਹ ਤੋਂ। ਤੇ ਹੋਰ ਦੱਸਦਾ ਜੀ, ਹੁਣ ਜਿਹੜੀ ਨਵੀਂ ਸਰਕਾਰ ਹੈ ਕਦੇ ਪ੍ਰੈਸ ਕਾਨਫਰੰਸ ਪਹਿਲੀ ਗੱਲ ਤਾਂ ਕਰਦੀ ਹੀ ਨਹੀਂ, ਇਹਨੇ ਟੰਟਾ ਹੀ ਮੁਕਾ ਦਿੱਤਾ। ਤੇ ਜਦੋਂ ਪ੍ਰੈਸ ਕਾਨਫਰੰਸ ਨਹੀਂ ਕਰਨੀ, ਨਾਲ ਬਹਾਉਣਾ ਕਿਹਨੂੰ ਹੈ? ਤੇ ਫਿਰ ਉਹਦੇ ਨਾਲ ਜਿਹੜੀ ਪੱਤਰਕਾਰਾਂ ਦੀ ਅਹਿਮੀਅਤ ਭਗਵੰਤ ਮਾਨ ਦੀ ਸਰਕਾਰ 'ਚ ਕਾਫੀ ਰਿਡਿਊਸ ਹੋ ਗਈ, ਜਿਹਤੋਂ ਕੁਝ ਪੱਤਰਕਾਰ ਨਾਰਾਜ਼ ਨੇ। ਪਰ ਮੈਂ ਇਸ ਜਿਹੜੀ ਡਿਵੈਲਪਮੈਂਟ ਤੋਂ ਕਾਫੀ ਪ੍ਰਸੰਨ ਹਾਂ, because ਪੱਤਰਕਾਰ ਆਪਣੇ ਪ੍ਰੋਫੈਸ਼ਨ ਦਾ ਇਸਤੇਮਾਲ ਕਰਕੇ ਫਜ਼ੂਲ ਜਾਂ ਕਹੋ ਇੰਪੋਰਟੈਂਸ ਹਾਸਲ ਕਰਨ ਦੀ ਜਿਹੜੀ ਪ੍ਰਵਿਰਤੀ ਰੱਖਦੇ ਆ, ਉਹ ਗਲਤ ਆ। ਤੇ ਫਿਰ ਉਸ ਇੰਪੋਰਟੈਂਸ ਨੂੰ ਕਾਇਮ ਕਰਦੇ ਹੋਏ ਆਪਣਾ ਦਬਕਾ ਕਾਇਮ ਕਰਨਾ ਤੇ ਫਿਰ ਆਪਣੇ ਕੰਮ ਕਾਰ ਕਢਾਉਣੇ, ਇਹ ਜਿਹੜੀ ਹੈ ਪ੍ਰਵਿਰਤੀ ਗਲਤ ਹੈ। ਹਾਂ, ਕਿਸੇ ਨਾਲ ਧੱਕਾ ਹੁੰਦਾ, ਮੈਰਿਟ ਦੇ ਆਧਾਰ ਤੇ ਹਰ ਬੰਦੇ ਦਾ ਹਰ ਕੰਮ ਹੋਣਾ ਚਾਹੀਦਾ। ਜਿਸ ਕੰਮ ਦੇ ਵਿੱਚ ਮੈਰਿਟ ਨਹੀਂ, ਉਹਦਾ ਜੇ ਕੋਈ ਕਰਾਉਂਦਾ ਤੇ ਉਹ ਫਿਰ ਗਲਤ ਆ। ਇੱਥੇ ਮੈਂ ਇੱਕ ਹੋਰ ਜ਼ਿਕਰ ਕਰਨਾ ਚਾਹੂੰਗਾ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਮੀਡੀਆ ਐਡਵਾਈਜ਼ਰ, ਸੀਐਮ ਆਫਿਸ ਉਹਨੂੰ ਕਹਿੰਦੇ ਆ ਜੀ, ਉਹ ਹੈਗਾ ਨਵਨੀਤ ਵਾਧਵਾ। ਉਸ ਦੀ ਇਹ ਡਿਊਟੀ ਆ ਕਿ ਉਹਨੇ ਜੋ ਪੱਤਰਕਾਰਾਂ ਨਾਲ ਸੰਬੰਧਿਤ ਕਾਰਵਾਈ ਮੁੱਖ ਮੰਤਰੀ ਦੇ ਧਿਆਨ 'ਚ ਲਿਆਉਣੀ ਆ, ਉਹ ਉਸਨੇ ਸਿਰੇ ਚਾੜ੍ਹਨੀ। ਜੇ ਕੋਈ ਪੱਤਰਕਾਰ ਮਿਲਣਾ ਚਾਹੁੰਦਾ, ਮੁੱਖ ਮੰਤਰੀ ਤੋਂ ਸਮਾਂ ਲੈਣਾ ਚਾਹੁੰਦਾ, ਅਪਾਇੰਟਮੈਂਟ, ਤਾਂ ਉਹ ਲਿਸਟ ਬਣ ਕੇ ਇਸ ਮੀਡੀਆ ਐਡਵਾਈਜ਼ਰ ਕੋਲ ਜਾਂਦੀ ਹੈ। ਦੇਖਣ 'ਚ ਇਹ ਆਇਆ ਕਿ ਕੁਝ ਪੱਤਰਕਾਰਾਂ ਨੇ ਭਗਵੰਤ ਮਾਨ ਤੋਂ ਅਪਾਇੰਟਮੈਂਟ ਮੰਗੀ, ਥੱਲੋਂ ਪ੍ਰਸ਼ਾਸਨ ਤੋਂ ਉਹਨਾਂ ਦਾ ਨਾਮ ਲਿਸਟ ਦੇ ਵਿੱਚ ਗਿਆ ਸੀਕਿੰਗ ਅਪਾਇੰਟਮੈਂਟਸ, ਪਰ ਘੱਟੋ ਘੱਟ ਇਹਨਾਂ ਪੱਤਰਕਾਰਾਂ ਦਾ ਦੋ ਵਾਰ ਨਾਮ ਡਿਲੀਟ ਕਰਤਾ ਗਿਆ ਔਰ ਮੁੱਖ ਮੰਤਰੀ ਤੱਕ ਸ਼ਾਇਦ ਪਹੁੰਚੇ ਨਹੀਂ। ਸੋ ਮੈਨੂੰ ਇਹਨਾਂ ਪੱਤਰਕਾਰਾਂ ਤੋਂ ਪਤਾ ਲੱਗਿਆ ਕਿ ਸਾਡਾ ਨਾਂ ਰਸਤੇ 'ਚ ਹੀ ਇਹ ਜਿਹੜਾ ਮੀਡੀਆ ਐਡਵਾਈਜ਼ਰ ਆ ਡਿਲੀਟ ਕਰ ਦਿੰਦਾ। ਤੇ ਫਿਰ ਜਦੋਂ ਇਹ ਸੰਪਰਕ ਕਰਦੇ ਆ ਇਸ ਪੱਤਰਕਾਰ ਨਾਲ, ਨਵਨੀਤ ਵਾਧਵਾ ਨਾਲ, ਇਹ ਫੋਨ ਨਹੀਂ ਚੁੱਕਦਾ ਜਾਂ ਫਿਰ ਮੈਸੇਜ ਦਾ ਜਵਾਬ ਵੀ ਨਹੀਂ ਦਿੰਦਾ, ਐਕਨੋਲਜ ਵੀ ਨਹੀਂ ਕਰਦਾ। ਸੋ ਇੱਥੇ ਦੱਸਣਾ ਜ਼ਰੂਰੀ ਆ ਕਿ ਇਹ ਇੱਕ ਬੈਰੀਅਰ, ਇੱਕ ਪਾਸੇ ਤਾਂ ਹਰਿਆਣੇ ਦਾ ਬੈਰੀਅਰ ਬਣਿਆ ਕਿਸਾਨਾਂ ਦੇ ਸਾਹਮਣੇ ਲਾਏ ਆ, ਉਹਨੇ ਕੰਧ ਬਣਾਈ ਆ, ਮੇਖਾਂ ਠੋਕੀਆਂ ਕਿ ਦਿੱਲੀ ਨਾ ਜਾਓ। ਇੱਥੇ ਜਿਹੜਾ ਆਹ ਮੀਡੀਆ ਐਡਵਾਈਜ਼ਰ ਆ, ਇਹਨੇ ਅਜੀਬ ਕਿਸਮ ਦੀਆਂ ਮੇਖਾਂ ਠੋਕੀਆਂ, ਕੰਧ ਬਣਾਈ ਹੈ ਕਿ ਪੱਤਰਕਾਰ ਭਗਵੰਤ ਮਾਨ ਨੂੰ ਨਾ ਮਿਲੋ। ਸੋ ਇਸ ਕਿਸਮ ਦੀ ਜਿਹੜੀ ਹੈ ਸਿਚੁਏਸ਼ਨ ਸੀਐਮਓ ਦੇ ਵਿੱਚ, ਇਸ ਸਰਕਾਰ ਦੇ ਵਿੱਚ ਡਿਵੈਲਪ ਹੋਈ ਹੋਈ ਆ। ਇਹ ਕਹਿੰਦਾ ਦਾ ਮੀਡੀਆ ਐਡਵਾਈਜ਼ਰ ਇੱਕ ਹੋਰ ਸ਼ਹਿਰ 'ਚ ਵੀ ਬੈਠਦਾ ਹੈ, ਉਹ ਖੈਰ ਉਹਦੇ ਨਾਲ ਸੰਪਰਕ ਇਹਨਾਂ ਪੱਤਰਕਾਰਾਂ ਦਾ ਕਦੇ ਹੋਇਆ ਨਹੀਂ ਤੇ ਉਹਦੀ ਆਪਣੀ ਕਹਾਣੀ ਹੈ, ਉਹ ਵੱਖਰੀ ਗੱਲ ਹੈ ਤੇ ਉਹਦਾ ਜ਼ਿਕਰ ਆਪਾਂ ਅੱਜ ਕਰਾਂਗੇ ਨਹੀਂ। ਮੈਂ ਇਹਨਾਂ ਪੱਤਰਕਾਰਾਂ ਨੂੰ ਪੁੱਛਿਆ ਕਿ ਤੁਸੀਂ ਭਗਵੰਤ ਮਾਨ ਨੂੰ ਮਿਲ ਕੇ ਕਰਨਾ ਕੀ ਹੈ, ਤੁਸੀਂ ਆਪਦੀ ਖਬਰ ਛਾਪੋ। ਉਹ ਕਹਿੰਦੇ ਨਹੀਂ, ਕਈ ਗੱਲਾਂ ਇਹੋ ਜਿਹੀਆਂ ਨੇ ਜਿਹੜੀਆਂ ਖਬਰ ਬਣਦੀਆਂ ਨਹੀਂ ਹਜੇ, ਹਜੇ ਇਨ ਦੀ ਪਾਈਪਲਾਈਨ ਹੁੰਦੀਆਂ। ਅਸੀਂ ਚਾਹੁੰਦੇ ਹਾਂ ਕਿ ਮੁੱਖ ਮੰਤਰੀ ਨੂੰ ਸੂਚਿਤ ਕਰਕੇ ਐਡਵਾਂਸ ਦੇ ਵਿੱਚ ਉਹਦੇ ਪ੍ਰਸ਼ਾਸਨ ਬਾਰੇ, ਉਹਦੇ ਐਮਐਲਏਜ਼ ਬਾਰੇ, ਉਹਦੇ ਮੰਤਰੀਆਂ ਬਾਰੇ ਜਾਣਕਾਰੀ ਦੇ ਦਿੱਤੀ ਜਾਏ ਤਾਂ ਕਿ ਮੁੱਖ ਮੰਤਰੀ ਫੇਲ ਨਾ ਹੋ ਜਾਏ। ਪਰ ਕਹਿੰਦੇ ਜੀ ਜਦੋਂ ਮਿਲਣ ਹੀ ਨਹੀਂ ਦੇਣਾ ਤੇ ਉਹ ਫਿਰ ਸੱਚੀ ਜਾਣਕਾਰੀ ਉਹ ਉੱਥੇ ਤੱਕ ਪਹੁੰਚਣੀ ਕਿਵੇਂ ਆ? ਇਨ ਨਟਸ਼ੈਲ ਉਹਦੇ ਵਿੱਚ ਨੁਕਸਾਨ ਮੁੱਖ ਮੰਤਰੀ ਭਗਵੰਤ ਮਾਨ ਦਾ ਖੁਦ ਦਾ ਹੋ ਜਾਂਦਾ।
ਹੋਰ ਦੱਸਦਾ ਤੁਹਾਨੂੰ ਦੋਸਤੋ ਕਿ ਪੱਤਰਕਾਰਾਂ ਨੂੰ ਕਹਿੰਦੇ ਆ ਵਾਚ ਡੌਗ ਆਫ ਸੁਸਾਇਟੀ। ਮੈਂ ਕੁਝ ਦਿਨ ਪਹਿਲਾਂ ਨਿਧੀ ਸ਼ਰਮਾ, ਇਕਨੋਮਿਕ ਟਾਈਮਜ਼ ਦੀ ਪੱਤਰਕਾਰ ਨਾਲ ਇੰਟਰਵਿਊ ਕੀਤੀ ਪ੍ਰੈਸ ਕਲੱਬ ਵਿੱਚ। ਉਹਨੇ ਸ਼ਬਦ ਵਰਤਿਆ ਕਿ ਅਸੀਂ ਵਾਚ ਡੌਗ ਆਫ ਸੁਸਾਇਟੀ ਹੁੰਦੇ ਆ and we all are performing this duty which should be performed. ਮੈਂ ਇੱਥੇ ਜ਼ਿਕਰ ਕਰਨਾ ਚਾਹੁੰਦਾ ਕਿ ਜਦੋਂ ਵਾਚ ਡੌਗ ਹੁੰਦਾ ਪੱਤਰਕਾਰ, ਵਾਚ ਦਾ ਮਤਲਬ ਹੈ ਨਿਗਾਹ ਰੱਖਣਾ, ਡੌਗ ਦਾ ਮਤਲਬ ਹੈ ਕੁੱਤਾ। ਜਦੋਂ ਨਿਗਾਹ ਰੱਖਦਾ ਹੈ ਤੇ ਉੱਥੇ ਨਿਗਾਹ ਦੇ ਵਿੱਚ ਕੁਝ ਆਉਂਦਾ, ਗੜਬੜੀ ਹੁੰਦੀ ਹੈ ਤੇ ਉਹਦਾ ਭੌਂਕਣਾ ਫਰਜ਼ ਹੈ, ਤਾਂ ਕਿ ਉਹ ਚੌਕੀਦਾਰਾ ਕਰਦਾ ਹੋਏ ਪਾਵਰਸ that be ਲੋਕਾਂ ਨੂੰ ਵੀ ਸੁਚੇਤ ਕਰਦੇ ਕਿ ਆਹ ਕੁਛ ਇੱਥੇ ਹੋ ਰਿਹਾ ਜਾਂ ਹੋਣ ਜਾ ਰਿਹਾ। ਜਦੋਂ ਪੱਤਰਕਾਰ ਭੌਂਕਣਾ ਛੱਡ ਦੇ, ਯਾਨੀ ਕਿ ਵਾਚ ਡੌਗ ਹੋਣਾ ਛੱਡ ਦੇ, ਤਾਂ ਸਮਝੋ ਕਿ ਉਹ ਆਪਣੇ ਪੱਤਰਕਾਰੀ ਦੇ ਕੰਮ ਤੋਂ ਖੁੰਝ ਗਿਆ, ਉਹ ਕਰ ਨਹੀਂ ਰਿਹਾ, ਆਪਣੀ ਡਿਊਟੀ ਨਿਭਾ ਨਹੀਂ ਰਿਹਾ। ਤੇ ਫਿਰ ਉਸ ਦਾ ਕਰਨਾ ਕੀ ਚਾਹੀਦਾ? ਉਸ ਨੂੰ ਡਿਸਕ੍ਰੈਡਿਟ ਕਰ ਦੇਣਾ ਚਾਹੀਦਾ। ਅੰਤ 'ਚ ਮੈਂ ਇੱਥੇ ਜ਼ਿਕਰ ਕਰਦਾ ਚੱਲਾਂ ਕਿ ਚੰਡੀਗੜ੍ਹ ਦੇ ਇਸ ਅਖਬਾਰ ਦੇ ਵਧੀਆ, ਇਮਾਨਦਾਰ ਤੇ ਮੈਂ ਕਹਾਂ ਜੀ ਘੈਂਟ ਐਡੀਟਰ ਦੇ ਜੋ ਭਾਵਨਾ ਹੈ, ਜੋ ਆਦੇਸ਼ ਹੈ, ਇਸ ਨੂੰ ਟਰੈਵਲ ਕਰਨਾ ਚਾਹੀਦਾ। ਇਹ ਜਾਣੀ ਚਾਹੀਦੀ ਹੈ ਭਾਵਨਾ ਜਲੰਧਰ 'ਚ, ਇਹ ਜਾਣੀ ਚਾਹੀਦੀ ਹੈ ਭਾਵਨਾ ਦਿੱਲੀ 'ਚ, ਇਹ ਜਾਣੀ ਚਾਹੀਦੀ ਹੈ ਭਾਵਨਾ ਉਹਨਾਂ ਅਖਬਾਰਾਂ ਦੇ ਐਡੀਟਰਾਂ ਤੱਕ ਜਿਹੜੇ ਬਾਕੀ ਦੇ ਚੰਡੀਗੜ੍ਹ ਦੇ ਵਿੱਚ ਹੋਰ ਸੈਕਟਰਾਂ ਦੇ ਵਿੱਚੋਂ ਕੰਮ ਕਰ ਰਹੇ ਨੇ, ਫੰਕਸ਼ਨਿੰਗ ਹੋ ਰਹੀ ਹੈ। ਪੰਜਾਬ ਦਸਤਾਵੇਜ਼ ਇਸ ਗੱਲ ਦਾ ਹਮਾਇਤੀ ਹੈ ਕਿ ਪੱਤਰਕਾਰਾਂ ਦੇ ਜੀਵਨ ਦੇ ਵਿੱਚ ਪਾਰਦਰਸ਼ਤਾ ਹੋਣੀ ਚਾਹੀਦੀ ਹੈ। We stand for probity in public life. ਇਸ ਸੰਬੰਧ ਦੇ ਵਿੱਚ ਪ੍ਰੈਸ ਕਲੱਬ ਮੌਜੂਦਾ ਮੈਨੇਜਮੈਂਟ ਦੇ ਕੁਝ ਅਹੁਦੇਦਾਰਾਂ ਨਾਲ ਮੇਰੀ ਗੱਲਬਾਤ ਹੋਈ ਤੇ ਮੈਂ ਉਹਨਾਂ ਨਾਲ ਜ਼ਿਕਰ ਕੀਤਾ ਕਿ reform ਮੂਵਮੈਂਟ, ਜਿਹੜੀ ਕਿ ਪੱਤਰਕਾਰ ਰੋਜ਼ ਹਾਲ ਦੁਹਾਈ ਪਾਉਂਦੇ ਆ ਕਿ ਬੈਂਕਾਂ ਦੇ ਵਿੱਚ reform ਮੂਵਮੈਂਟ, ਸਹਿਕਾਰਤਾ ਮਹਿਕਮੇ ਦੇ ਵਿੱਚ reform ਮੂਵਮੈਂਟ ਹੋਣੀ ਚਾਹੀਦੀ ਆ ਤੇ ਫਲਾਣੇ ਮਹਿਕਮੇ 'ਚ reform ਹੋਣੇ ਚਾਹੀਦੇ ਆ, ਪੁਲਿਸ ਡਿਪਾਰਟਮੈਂਟ ਦੇ ਵਿੱਚ ਵੀ reform ਮੂਵਮੈਂਟ ਹੋਣੀ ਚਾਹੀਦੀ ਆ। ਪਹਿਲਾਂ ਇਸ ਤੋਂ ਮੰਗਣ ਤੋਂ ਪਹਿਲਾਂ ਪੱਤਰਕਾਰਾਂ ਨੂੰ ਇਹ ਵੀ ਇੰਟਰੋਸਪੈਕਟ ਕਰਨਾ ਚਾਹੀਦਾ ਕਿ ਉਹਨਾਂ ਦੀ ਆਪਣੀ ਬਰਾਦਰੀ ਦੇ ਵਿੱਚ ਵੀ reform ਮੂਵਮੈਂਟ ਦੀ ਲੋੜ ਆ, ਤਾਂ ਕਿ ਦੇਖਿਆ ਜਾ ਸਕੇ ਕਿ ਪੱਤਰਕਾਰ ਖੁਦ ਪੱਤਰਕਾਰਤਾ ਦੀ ਨਿਯਮਾਂ ਦੀ ਉਲੰਘਣਾ ਕਰਦੇ ਹੋਏ ਜ਼ਮੀਨਾਂ ਸਰਕਾਰਾਂ ਤੋਂ ਥੋੜ੍ਹੇ ਜਿਹੇ ਪੈਸਿਆਂ ਤੇ 99 99 ਸਾਲ ਲਈ ਲੀਜ਼ ਤੇ ਕਿਵੇਂ ਲੈ ਜਾਂਦੇ ਆ।
ਤੇ ਫਿਰ ਉੱਥੇ ਹਾਰਟੀਕਲਚਰ ਦੀ ਗੱਲ ਕਰਕੇ ਉੱਥੇ ਦਰਖਤ ਕਿਵੇਂ ਵਢਾਏ ਜਾਂਦੇ ਆ। ਇਹ ਸਾਰੇ ਵਿਸ਼ੇ ਗੌਰ ਮੰਗਦੇ ਨੇ, ਧਿਆਨ ਮੰਗਦੇ ਨੇ। ਤੇ ਫਿਰ ਜਿਹੜੇ ਨਿਯਮ ਨੇ ਉਹ ਪੱਤਰਕਾਰ ਕਿਉਂ ਨਾ ਪਾਲਣ ਕਰਨ? ਕਿਉਂ ਨਾ ਜੇ ਅਸੀਂ ਕਹਿੰਦੇ ਹਾਂ ਕਿ ਸਮਾਜ ਦੇ ਲੋਕ ਫੋਲੋ ਕਰਨ ਨਿਯਮਾਂ ਨੂੰ, ਬਿਊਰੋਕਰੈਟ ਫੋਲੋ ਕਰਨ, ਪੁਲਿਸਮੈਨ ਫੋਲੋ ਕਰਨ, ਤੇ ਫਿਰ ਪੱਤਰਕਾਰਾਂ ਨੂੰ ਪੁੱਛਣ ਵਾਲੇ ਵੀ ਕੋਈ ਹੋਣੇ ਚਾਹੀਦੇ ਆ ਕਿ ਉਹ ਵੀ ਨਿਯਮਾਂ ਨੂੰ ਫੋਲੋ ਕਰਨ। ਤੇ ਮੈਂ ਇੱਥੇ ਦੱਸ ਦਿਆਂ ਕਿ ਜਿਹੜੀ ਪ੍ਰੈਸ ਕਾਉਂਸਲ ਆਫ ਇੰਡੀਆ ਬਣੀ ਆ, ਉਹਦਾ ਜਿਹੜਾ ਇੰਪੈਕਟ ਆ ਔਨ ਪ੍ਰੈਕਟੀਕਲ ਗਰਾਊਂਡ ਰਿਐਲਿਟੀ ਦੇ ਵਿੱਚ ਹੈ ਨਹੀਂ। ਜਿਹੜੇ ਪੱਤਰਕਾਰਤਾ ਦੇ ਜੀਵਨ ਦੇ ਵਿੱਚ ਆਪਣਾ ਸਮਾਂ ਗੁਜ਼ਾਰ ਰਹੇ ਨੇ, ਉਹਨਾਂ ਤੇ ਵੀ ਨਜ਼ਰ ਰੱਖਣ ਦੀ ਲੋੜ ਆ ਤੇ ਉਹਦੇ ਵਾਸਤੇ ਇੱਕ ਸੈਲਫ ਰੈਗੂਲੇਟਰੀ ਮੈਕੈਨਿਜ਼ਮ ਡਿਜ਼ਾਈਨ ਕਰਨ ਦੀ ਲੋੜ ਆ। ਇਸ ਸੈਲਫ ਰੈਗੂਲੇਟਰੀ ਮੈਕੈਨਿਜ਼ਮ ਨੂੰ ਅੱਗੇ ਵਧਾਉਣ ਦੇ ਲਈ ਸਾਨੂੰ ਖੁਦ ਨੂੰ ਹਿੰਮਤ ਕਰਨੀ ਪਏਗੀ। ਇਹ ਕਹਿਣਾ ਕਿ "You scratch my back, I'll scratch your back", ਇਹ ਇਸ ਨੂੰ ਛੱਡ ਦੇਣਾ ਚਾਹੀਦਾ, ਕਿਉਂਕਿ ਜਦੋਂ ਅਸੀਂ ਕੁਐਸਚਨ ਕਰਦੇ ਹਾਂ ਸਰਕਾਰਾਂ ਨੂੰ, ਅਸੀਂ ਕੁਐਸਚਨ ਕਰਦੇ ਹਾਂ ਸਿਆਸਤਦਾਨਾਂ ਨੂੰ, ਅਧਿਕਾਰੀਆਂ ਨੂੰ, ਤਾਂ ਫਿਰ ਇਹ ਸਾਨੂੰ ਮਨ ਦੇ ਵਿੱਚ ਸਾਫ਼ ਹੋਣਾ ਚਾਹੀਦਾ ਕਿ ਇੱਕ ਉਹ ਦਿਨ ਵੀ ਆਊਗਾ ਜਦੋਂ ਸਾਨੂੰ ਵੀ ਕੁਐਸਚਨ ਕੀਤਾ ਜਾਊਗਾ ਔਰ ਇਹ ਕੁਐਸਚਨਿੰਗ ਬਿਲਕੁਲ ਜਾਇਜ਼ ਹੋਏਗੀ, ਇਹ ਕੁਐਸਚਨ ਹੱਕ ਬਜਾਨਬ ਹੋਏਗੀ, ਕਿਉਂਕਿ ਸਾਡੇ ਪੱਤਰਕਾਰਤਾ ਦੇ ਵਿੱਚ ਸਾਡੀ ਜਿਹੜੀ ਟਰਾਈਬ ਆ ਜਾਂ ਕਮਿਊਨਿਟੀ ਆ, ਉਹਦੀ ਜਿਹੜੀ ਛਵੀ ਹੈ ਸਮਾਜ ਦੇ ਵਿੱਚ ਬਹੁਤ ਖਰਾਬ ਹੋ ਚੁੱਕੀ ਆ। ਉਹਦੇ ਵਿੱਚ ਇਹ ਕਿਹਾ ਜਾਂਦਾ ਪੱਤਰਕਾਰ ਬਲੈਕਮੇਲਰ ਹੁੰਦੇ ਆ, ਪੱਤਰਕਾਰ ਠੱਗ ਹੁੰਦੇ ਆ, ਇਹ ਡਰਾ ਕੇ ਲੋਕਾਂ ਨੂੰ ਖਬਰ ਦੀ ਧਮਕੀ ਦੇ ਕੇ ਪੈਸੇ ਮੱਠਦੇ ਆ। ਇਸ ਕਿਸਮ ਦੀ ਜਿਹੜੀ ਇਨਫੋਰਮੇਸ਼ਨ ਹੈ ਜਾਂ ਇੰਪ੍ਰੈਸ਼ਨ ਆ, this needs to be undone, because ਕਰਦੇ ਭਾਵੇਂ ਕੁਝ ਲੋਕ ਹੋਣ ਤੇ ਨਾਮ ਸਾਰਿਆਂ ਦਾ ਬਦਨਾਮ ਹੁੰਦਾ। ਉਹਦਾ ਫਿਰ ਹੱਲ ਕੀ ਆ? ਹੱਲ ਸਾਨੂੰ ਖੁਦ ਲੱਭਣਾ ਪਏਗਾ, because ਜੇ ਸੰਵਿਧਾਨ ਸਾਨੂੰ ਹੱਕ ਦਿੰਦਾ ਤਾਂ ਸਾਨੂੰ ਉਹਨਾਂ ਹੱਕਾਂ ਦੀ ਦੁਰਵਰਤੋਂ ਕਰਨ ਦੀ ਲੋੜ ਨਹੀਂ ਕਰਨ ਨਹੀਂ ਚਾਹੀਦੀ। ਤੇ ਫਿਰ ਮੈਂ ਇੱਥੇ ਕਹਿ ਦਿਆਂ ਕਿ ਅਸੀਂ ਰਿਫਾਰਮ ਮੂਵਮੈਂਟ ਦੇ ਅੱਗੇ ਲੱਗ ਕੇ ਤੁਰਾਂਗੇ ਤੇ ਅਸੀਂ ਸੁਹਿਰਦ ਪੱਤਰਕਾਰਾਂ ਵੱਲੋਂ ਸਹਿਯੋਗ ਦੀ ਮੰਗ ਕਰਾਂਗੇ। ਅਸੀਂ ਪ੍ਰੈਸ ਕਾਉਂਸਲਸ ਔਰ ਪ੍ਰੈਸ ਕਲੱਬਸ ਤੋਂ ਸਹਾਇਤਾ ਦੀ ਗੁਹਾਰ ਲਾਵਾਂਗੇ ਤੇ ਫਿਰ ਅਸੀਂ ਜੇ ਲੋੜ ਪਵੇ ਅਦਾਲਤੀ ਕਾਰਵਾਈ ਵੀ ਇਸ ਮਾਮਲੇ 'ਚ ਕਰਨ ਲਈ ਤਿਆਰ ਹਾਂ, ਹਿਚਕਚਾਵਾਂਗੇ ਨਹੀਂ। ਸੋ ਮਤਲਬ ਇਨ ਦੀ ਨਟਸ਼ੈਲ ਕਿ watchdogs of the society must remain watchdogs of the society. ਉਹਨਾਂ ਨੂੰ ਭੌਂਕਣਾ ਚੰਗੀ ਤਰ੍ਹਾਂ ਆਉਣਾ ਚਾਹੀਦਾ ਤੇ ਇਹਦੇ ਵਿੱਚ ਕੋਈ ਕੁਤਾਹੀ ਹੋਣੀ ਨਹੀਂ ਚਾਹੀਦੀ। ਸੋ ਇਹਨਾਂ ਗੱਲਾਂ ਦੇ ਨਾਲ ਮੈਂ ਇਜਾਜ਼ਤ ਚਾਹੁੰਦਾ ਜੀ। ਮੈਨੂੰ ਰਜਿੰਦਰ ਸਿੰਘ ਤਗੜ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।